ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋਰਠ
ਖਾਟੀ ਤੇ
ਹਾਂਜੀ, ਯਮਕੀ ਯਮਕ ਵਿਸਰਾਮ ਤੇ ਹੈਗਾ ਚਿੰਤਾ ਮਨ ਤੇ।
ਮਹ ਸੋਰਠ ਮਹੱਲਾ ਨਾਵਾ। ਰੇ ਨਰ ਇਹ ਸਾਚੀ ਜੀ ਆਧਾਰ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨਾ ਬਾਰ।
ਸਗਲ ਜਗਤ ਹੈ ਜੈਸੀ ਸੁਪਨਾ, ਬਿਨਸਤ ਲਗਤ ਨਾ ਬਾਰ।
ਰਹਾਉ। ਬਾਰੂ ਭੀਤ ਬਨਾਈ ਰਾਚ ਪਾਚ।
ਹਾਂ, ਰਾਚ ਪਾਚ ਪੋਲਾ ਹੀ ਬੋਲਣਾ, ਰਚ ਪਚ ਕਸ ਕੇ ਨਹੀਂ ਬੋਲਣਾ।
ਰਹਿਤ ਨਹੀਂ ਦਿਨ ਚਾਰ। ਤੈਸੇ ਹੀ ਇਹ ਸੁਖ ਮਾਇਆ ਕੇ, ਉਰਜਿਓ ਕਹਾ ਗਵਾਰ। ਅਜਹੂ ਸਮਝ ਕਛ ਬਿਗਰਿਓ ਨਾਹਿਨ।
ਅਜਹੂ
ਅਜਹੂ ਨਹੀਂ ਕਹਿਣਾ, ਅਜਹੂ।
ਅਜਹੂ।
ਅਜਹੂ ਸਮਝ ਕਛ ਬਿਗਰਿਓ ਨਾਹਿਨ।
ਅਜਹੂ ਸਮਝ ਕਛ ਬਿਗਰਿਓ ਨਾਹਿਨ।
ਭਾਜ ਲੈ ਨਾਮ ਮੁਰਾਰ। ਕਹੋ ਨਾਨਕ ਨਿਜ ਮਤ ਸਾਧ ਸਾ ਕਹੋ ਨਾਨਕ ਨਿਜ ਮਤ ਸਾਧਨ ਕੋ।
ਹਾਂ, ਸਾਧਨ ਕਉ ਪੋਲਾ ਬੋਲਣਾ। ਕਹੋ ਨਾਨਕ ਨੇਜ ਮਤ ਸਾਧਨ ਕਉ।
ਭਾਖਿਓ ਤੋਹਿ ਪੁਕਾਰ।
ਸੋਰਠ ਮਹੱਲਾ ਨਾਵਾ। ਇਹ ਜਗ ਮੀਤ ਨਾ ਦੇਖਿਓ ਕੋਈ, ਸਗਲ ਜਗਤ ਆਪਣਾ ਸੁਖ ਲਾਗਿਓ, ਦੁਖ ਮੈਂ ਸੰਗ ਨ ਹੋਈ। ਰਹਾਉ। ਦਾਰਾ ਮੀਤ ਪੂਤ ਸੰਬੰਧੀ, ਸਗਰੇ ਧਨ ਸਿਓ ਲਾਗੇ। ਸਗਰੇ ਪਦ ਤੇ ਯਮਕ ਲਾ ਦੇਣੀ ਹੈ। ਦਾਰਾ ਮੀਤ ਪੂਤ ਸੰਬੰਧੀ, ਸਗਰੇ ਧਨ ਸਿਓ ਲਾਗੇ। ਜਬ ਹੀ ਨਿਰਧਨ ਦੇਖਿਓ ਨਰ ਕਉ, ਸੰਗ ਛਾੜ ਸਭ ਭਾਗੇ। ਕਹੋ ਕਹਾ ਯਾ ਮਨ ਬੌਰੇ ਕਉ। ਇਹ ਪਾਠ ਯਈਏ ਸਿਆਰੀ ਐੜੇ ਕੰਨਾ ਹੈ, ਇਸ ਨੂੰ ਸੰਪਰਦਾ ਦੇ ਵਿੱਚ ਯਾ ਕਰਾਇਆ ਜਾਂਦਾ ਹੈ, ਈੜੀ ਸਿਆਰੀ ਐੜੇ ਕੰਨਾ। ਕਹੋ ਬਿੰਦੀ ਉਚਾਰਨ ਕਰਨੀ ਹੈ, ਕਹੋ ਨਹੀਂ ਕਹਿਣਾ। ਕਹੋ ਕਹਾ ਯਾ ਮਨ ਬੌਰੇ ਕਉ। ਏਨ ਸਿਓ ਨੇਹ ਲਗਾਇਓ, ਦੀਨਾਨਾਥ ਸਕਲ ਭੈ ਭੰਜਨਾ, ਜਾਸਤਾ ਕੋ ਬਿਸਰਾਇਓ। ਸੁਆਨ ਪੂਛ ਜਿਉ ਭਇਓ ਨਾ ਸੂਧੋ, ਬਹੁਤ ਜਤਨ ਮੈਂ ਕੀਨੋ। ਸੁਆਨ ਪੂਛ ਜਿਉ ਇੱਥੇ ਠਮਕ, ਭਇਓ ਨਾ ਸੂਧੋ ਇੱਥੇ ਵਿਸਰਾਮ। ਬਹੁਤ ਜਤਨ ਮੈਂ ਕੀਨੋ। ਨਾਨਕ ਲਾਜ ਬਿਰਦ ਕੀ ਰਾਖੋ। ਨਾਨਕ ਪਾਤੇ ਯਮਕ ਲਾ ਦੇਣੀ ਹੈ। ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰੋ ਲੀਨੋ।
ਸੋਰਠ ਮਹੱਲਾ ਨਾਵਾ। ਮਨ ਰੇ ਗਹਿਓ ਨਾ ਗੁਰ ਉਪਦੇਸ।
ਕਹਾ ਭਇਓ ਜੋ ਮੂਡ ਮੁਡਾਇਓ, ਭਗਵਾ ਕੀਨੋ ਭੇਸ। ਰਹਾਉ। ਸਾਚ ਛਾੜ ਕੈ ਝੂਠਹਿ ਲਾਗਿਓ, ਜਨਮ ਅਕਾਰਥ ਖੋਇਓ।
ਜਨਮ ਅਕਾਰਥ ਖੋਇਓ।
ਕਰ ਪਰਪੰਚ ਉਦਰ ਨਿਜ ਪੋਖਿਓ, ਪਾਸ ਕੀ ਨਿਆਈ ਸੋਇਓ। ਰਾਮ ਰਾਮ ਭਜਨ ਕੀ ਗਾਤ ਨਹੀਂ ਜਾਨੀ, ਮਾਇਆ ਹਾਥ ਬਿਕਾਨਾ। ਉਰਜ ਰਹਿਓ ਵਿਖਿਅਨ ਸੰਗ ਬੌਰਾ, ਨਾਮ ਰਤਨ ਬਿਸਰਾਨਾ। ਰਹਿਓ ਅਚੇਤ ਨਾ ਚੇਤਿਓ ਗੋਬਿੰਦ, ਬਿਰਥਾ ਔਦ ਸਿਰਾਨੀ। ਕਹੁ ਨਾਨਕ ਹਰ ਬਿਰਦ ਪਛਾਨੋ, ਭੂਲੇ ਸਦਾ ਪਰਾਨੀ।
ਸੋਰਠ ਮਹੱਲਾ ਨਾਵਾ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ।
ਜੋ ਨਰ, ਇਥੇ ਵਿਸਰਾਮ। ਦੁਖ ਮੈਂ ਦੁਖ ਨਹੀਂ ਮੰਨਣਾ, ਮੈਂ ਉਚਾਰਨ ਕਰਨਾ, ਮੈਂ ਨਹੀਂ ਕਹਿਣਾ ਹੈ।
ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ।
ਕੰਚਨ ਪਦ ਤੇ ਯਮਕ ਲਾ ਦੇਣੀ ਹੈ। ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ।
ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹਿ ਨਿਆਰਾ।
ਅਬਮਾਨਾ ਬੱਬੇ ਨਾਲ ਨਹੀਂ ਬੋਲਣਾ, ਅਭਿਮਾਨਾ।
ਨਾਹਿ ਮਾਨ ਅਪਮਾਨਾ।
ਨੇ ਪੂਰੀ ਪੰਕਤੀ ਬੋਲੋ ਜੀ।
ਨਹੀਂ ਨਿੰਦਿਆ।
ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹਿ ਨਿਆਰਾ।
ਹਰਕ ਬੋਲਦਾ ਤੂੰ, ਹਾ ਖੱਖਾ ਬੋਲ ਪੂਰਾ।
ਹਰਖ ਸੋਗ ਤੇ ਰਹਿ ਨਿਆਰਾ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਿਨ, ਤਿਹ ਘਟ ਬ੍ਰਹਮ ਨਿਵਾਸਾ।
ਨਾਹਿਨ ਹਾਹੇ ਦੀ ਤੇ ਸਿਹਾਰੀ ਹੈ ਨਹੀਂ, ਨਾਹਨੇ।
ਕਾਮ ਕ੍ਰੋਧ ਜਿਹ ਪਰਸੈ ਨਾਹਨ, ਤਿਹ ਘਟ ਬ੍ਰਹਮ ਨਿਵਾਸਾ।
ਕੱਟ ਕਿੱਥੇ ਹੈ? ਘਾਟ ਹੈ ਘੱਗਾ।
ਤਿਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕਉ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਓ, ਜੋ ਪਾਨੀ ਸੰਗ ਪਾਨੀ।
ਜਿਉ ਪਾਨੀ ਸੰਗ ਪਾਨੀ, ਇਉ ਹਾਂ, ਜਿਉ ਪਾਨੀ ਸੰਗ ਪਾਨੀ।
ਪਾਨੀ ਸੰਗ।
ਸੋਰਠ ਮਹੱਲਾ ਨਾਵਾ। ਪ੍ਰੀਤਮ ਜਾਨ ਲੇਹੁ ਮਨ ਮਾਹੀ। ਪ੍ਰੀਤਮ ਪਦ ਤੇ ਵਿਸਰਾਮ।
ਆਪਣੇ ਸੁਖ ਸਿਓ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਕੋ ਪਦ ਤੇ ਯਮਕ ਲਾ ਦੇਣੀ ਹੈ। ਕੋ ਕਾਹੂ ਕੋ ਨਾਹੀ। ਰਹਾਉ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਮੈਂ ਉਚਾਰਨ ਕਰਨਾ ਹੈ। ਰਹਿਤ ਚਹੂ ਦਿਸ ਘੇਰੈ, ਚਹੂ ਦਿਸ ਇਹ ਸੰਬੰਧਕ ਪਾਠ ਹੈ। ਰਹਿਤ ਚਹੂ ਦਿਸ ਘੇਰੈ। ਬਿਪਤ ਪਰੀ ਸਭ ਹੀ ਸੰਗ ਛਾਡਿਤ, ਕੋ ਨਾ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਧ ਕੋ ਵਿਵਹਾਰ ਬਨਿਓ ਹੈ, ਜਾਸਿਓ ਨੇਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ। ਅੰਤ ਬਾਰ ਨਾਨਕ ਇਥੇ ਠਮਕ, ਬਿਨ ਹਰ ਜੀ। ਕੋ ਕਾਮ ਨ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।